ਜਦੋਂ ਮੈਂ ਮਸੀਹ ਦੇ ਵਿੱਚ ਆਈ ਸੀ, ਬਪਤਿਸਮਾ ਲਿਆ, ਤਾਂ ਮੈਨੂੰ ਕਿਸੇ ਦੇ ਦੁਆਰਾ ਕੋਈ ਪੈਸਾ ਨਹੀਂ ਦਿੱਤਾ ਗਿਆ। ਅੱਜ ਮੈਂ ਖੁਦ ਪਰਮੇਸ਼ਰ ਦੀ ਸੇਵਾ ਕਰਦੀ ਹਾਂ, ਮੈਂ ਖੁਦ ਵੀ ਕਿਸੇ ਨੂੰ ਕੋਈ ਵੀ ਪੈਸਾ ਨਹੀਂ ਦਿੰਦੀ। ਹਾਂ, ਇੱਦਾਂ ਜ਼ਰੂਰ ਆ ਕਿ ਜਿੰਨੇ ਲੋਕ ਮੰਨ ਲਓ ਵਿਡੋਜ਼ ਆ, ਜਿਨ੍ਹਾਂ ਦਾ ਕੋਈ ਲੁੱਕ ਆਫਟਰ ਕਰਨ ਵਾਲਾ ਨਹੀਂ ਹੈਗਾ ਕੋਈ, ਉਹਨਾਂ ਨੂੰ ਆਪਾਂ ਜਿਹੜੇ ਜਿਨ੍ਹਾਂ ਦੇ ਆਪਾਂ ਦੇਖਦੇ ਆ ਦੁਨੀਆ ਦੇ ਵਿੱਚ ਕਿ ਬਹੁਤ ਸਾਰੇ ਬੱਚੇ ਜਿਹੜੇ ਆਪਣੇ ਮਾਤਾ ਪਿਤਾ ਨੂੰ ਪੁੱਛਦੇ ਨਹੀਂ ਹੈਗੇ, ਤੇ ਉਹਨਾਂ ਨੂੰ ਜ਼ਰੂਰ ਆਪਾਂ ਬੰਗਾ ਚਰਚ ਦੇ ਵੱਲੋਂ ਰਾਸ਼ਨ ਦਿੰਦੇ ਆ, ਹਨਾ। ਜੋ ਵੀ ਸਾਰੀ ਸੰਗਤ ਜਿਹੜੀ ਆ ਇਸ ਭਵਨ ਦੇ ਵਿੱਚ ਬੋਂਦੀ ਆ, ਬੀਜਦੀ ਆ, ਉਹਦੇ ਦੁਆਰਾ ਅਸੀਂ ਲੋਕਾਂ ਦੀ ਕੀ ਆ ਹੈਲਪ ਕਰਦੇ ਆ।
ਮੈਂ ਮਨਜਿੰਦਰ ਸਿੰਘ, Punjab 78 TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਸ ਤਰ੍ਹਾਂ ਕਿ ਧਰਤੀ ਪੀਰ ਪੈਗੰਬਰਾਂ ਦੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਵੱਖ-ਵੱਖ ਧਰਮਾਂ ਵੱਲੋਂ ਆਪਣੇ ਤਰੀਕੇ ਦੇ ਨਾਲ, ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੇ-ਆਪਣੇ ਤਿਉਹਾਰ ਮਨਾਏ ਜਾਂਦੇ ਨੇ। ਜਿਸ ਤਰ੍ਹਾਂ ਕਿ ਅਸੀਂ ਅੱਜ ਪਹੁੰਚੇ ਹਾਂ ਅੱਪੋਵਾਲ ਰੋਡ ਬੰਗਾ ਵਿਖੇ, ਜਿੱਥੇ ਕਿ ਚਰਚ ਦੇ ਵਿੱਚ ਅੱਜ ਕ੍ਰਿਸਮਸ ਦਾ ਤਿਉਹਾਰ ਬੜੀ ਹੀ ਧੂਮ-ਧਾਮ ਨਾਲ, ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਤਿਉਹਾਰ ਬਾਰੇ ਗੱਲ ਕਰਾਵਾਂਗੇ ਇਸ ਚਰਚ ਦੇ ਪਾਸਟਰ ਮੈਡਮ ਮੀਨਾ ਰਾਣੀ ਜੀ। ਮੀਨਾ ਰਾਣੀ ਜੀ, ਮੈਰੀ ਕ੍ਰਿਸਮਸ ਜੀ।
Same to you, brother ਜੀ।
ਬਹੁਤ ਬਹੁਤ ਮੁਬਾਰਕਾਂ ਨੇ ਜੀ। ਅੱਜ ਕ੍ਰਿਸਮਸ ਦਾ ਤਿਉਹਾਰ ਅਸੀਂ ਦੇਖਿਆ ਕਿ ਬੜੀ ਸ਼ਰਧਾ ਭਾਵਨਾ ਨਾਲ ਔਰ ਬੜਾ ਧੂਮ-ਧਾਮ ਨਾਲ, ਬੜੀਆਂ ਖੁਸ਼ੀਆਂ ਨਾਲ ਮਨਾਇਆ ਗਿਆ। ਕੀ ਸੁਨੇਹਾ ਦਿਓਗੇ?
ਹਾਲੇਲੂਇਆ। ਮੇਰੇ ਵੱਲੋਂ ਸਾਰਿਆਂ ਨੂੰ ਮੈਰੀ ਕ੍ਰਿਸਮਸ। ਪਰਮੇਸ਼ਰ ਤੁਹਾਨੂੰ ਬਹੁਤ ਬਲੈਸ ਕਰੇ, ਆਸ਼ੀਸ਼ ਕਰੇ। ਅੱਜ ਦਾ ਦਿਨ ਵੱਡਾ ਦਿਨ ਆ, ਕਿਉਂਕਿ ਅੱਜ ਦੇ ਦਿਨ ਪ੍ਰਭੂ ਯੀਸ਼ੂ ਮਸੀਹ ਸਾਡੇ ਮੁਕਤੀਦਾਤਾ, ਸਾਡੇ ਉଦ୍ਧਾਰਕਰਤਾ ਜੀ ਪੈਦਾ ਹੋਏ। ਪ੍ਰਭੂ ਯੀਸ਼ੂ ਮਸੀਹ ਅੱਜ ਦੇ ਦਿਨ ਇਸ ਧਰਤੀ ਤੇ ਆਏ। ਉਹ ਪ੍ਰਭੂ ਨੇ ਆਪਣਾ ਸਿੰਘਾਸਨ ਛੱਡਿਆ ਸਾਡੇ ਲਈ, ਜਿੰਨੇ ਵੀ ਕਲੀਸਿਆ ਆ ਰਹੀ ਆ ਉਹਨਾਂ ਲਈ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਾ, ਉਹ ਸਾਡੇ ਲਈ ਗਰੀਬ ਬਣੇ ਤਾਂ ਜੋ ਅਸੀਂ ਅਮੀਰ ਹੋ ਸਕੀਏ। ਹਾਲੇਲੂਇਆ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਸਾਰੇ ਇਸ ਚਰਚ ਦੇ ਵਿੱਚ, ਦਾ ਹੋਲੀ ਸਪਿਰਿਟ ਅਨੋਇੰਟਡ ਮਿਨਿਸਟਰੀ ਬੰਗਾ ਚਰਚ ਦੇ ਵਿੱਚ ਅਸੀਂ ਰਲ ਕੇ ਪ੍ਰਭੂ ਦੀ ਮਹਿਮਾ ਕਰ ਸਕੀਏ। ਅਸੀਂ ਖੁਦਾ ਦਾ ਧੰਨਵਾਦ ਕਰਦੇ ਹਾਂ।
ਤੁਸੀਂ ਦੱਸੋਗੇ ਵੀ ਕੀ ਨਿਤਨੇਮ ਹੈ ਆਪਣਾ ਜਾਂ ਕਿਸ ਤਰ੍ਹਾਂ ਤੁਸੀਂ ਯੀਸ਼ੂ ਜੀ ਦਾ ਨਾਮ ਜਪਦੇ ਹੋ ਔਰ ਕੀ ਕੀ ਸਮੇਂ ਹੁੰਦੇ ਨੇ?
ਜਿੱਦਾਂ ਆਪਾਂ ਜਦੋਂ ਪ੍ਰਭੂ ਯੀਸ਼ੂ ਮਸੀਹ ਦੇ ਹਜ਼ੂਰੀ ਦੇ ਵਿੱਚ ਆਉਂਦੇ ਆ, ਜਦੋਂ ਕਈ ਜਨ ਫਸਟ ਟਾਈਮ ਪਹਿਲੀ ਵਾਰ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਉਂਦੇ ਆ, ਕਈਆਂ ਨੂੰ ਨਹੀਂ ਪਤਾ ਹੁੰਦਾ ਆ। ਜਿੱਦਾਂ ਪਹਿਲੀ ਵਾਰ ਜਦੋਂ ਆਉਂਦੇ ਆ, ਜਦ ਤੌਬਾ ਕਰਦੇ ਆ ਆਪਣੇ ਪਾਪਾਂ ਤੋਂ, ਆਪਣੇ ਮੁਰਦੇ ਕੰਮਾਂ ਤੋਂ। ਅੱਜ ਹਰ ਇੱਕ ਇਨਸਾਨ ਕਹਿੰਦਾ ਕਿ ਮੈਂ ਕੋਈ ਪਾਪ ਨਹੀਂ ਕੀਤਾ। ਵਚਨ ਦੇ ਵਿੱਚ ਲਿਖਿਆ ਆ ਕਿ ਹਰ ਇੱਕ ਇਨਸਾਨ ਪਾਪੀ ਆ, ਹਨਾ। ਸਾਨੂੰ ਆਪਣੇ ਮੁਰਦੇ ਕੰਮਾਂ ਤੋਂ ਤੌਬਾ ਕਰਨ ਦੀ ਬਹੁਤ ਹੀ ਜ਼ਰੂਰੀ ਆ। ਆਪਾਂ ਦੇਖਦੇ ਆ ਜਿੱਦਾਂ ਦੁਨੀਆ ਦੇ ਵਿੱਚ ਬਹੁਤ ਸਾਰੇ ਹਸਪੀਟਲ ਆ, ਕੋਈ ਕੈਂਸਰ ਦਾ, ਕੋਈ ਏਡਸ ਦਾ ਆ, ਕੋਈ ਹੱਡੀਆਂ ਦਾ ਹਸਪੀਟਲ, ਕੋਈ ਅੱਖਾਂ ਦਾ ਹਸਪੀਟਲ ਵਾ। ਸਿਰਫ ਪਾਪ ਦਾ ਜਿਹੜਾ ਇਲਾਜ ਆ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆ, ਪਾਪ ਦਾ ਕੋਈ ਵੀ ਹਸਪੀਟਲ ਨਹੀਂ। ਇਹ ਸਿਰਫ ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ, ਉਧਾਰਕਰਤਾ ਜਦੋਂ ਅਸੀਂ ਸਵੀਕਾਰ ਕਰਦੇ ਹਾਂ, ਆਪਣੇ ਹਿਰਦੇ ਤੋਂ ਮਨਨ ਕਰਦੇ ਹਾਂ, ਆਪਣੇ ਪਾਪਾਂ ਦੀ ਮਾਫੀ ਮੰਗਦੇ ਹਾਂ ਤਾਂ ਤੌਬਾ ਕਰਦੇ ਹਾਂ, ਤਾਂ ਅਸੀਂ ਜਦੋਂ ਬਪਤਿਸਮਾ ਲੈਂਦੇ ਹਾਂ ਤਾਂ ਅਸੀਂ ਬਚਾਏ ਜਾਂਦੇ ਹਾਂ ਤੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਫੈਮਿਲੀ ਦੇ ਕੀ ਆ, ਮੈਂਬਰ ਬਣਦੇ ਹਾਂ।
ਮੈਡਮ, ਇਨਸਾਨ ਦੇ ਵਿੱਚ ਦੋ ਤਰ੍ਹਾਂ ਦੀਆਂ ਧਾਰਨਾਵਾਂ ਆਉਂਦੀਆਂ ਨੇ। ਜਿਸ ਤਰ੍ਹਾਂ ਜੇ ਗੱਲ ਕਰੀਏ, ਇੱਕ ਤਾਂ ਧਰਮ ਨੂੰ ਮੰਨਣ ਵਾਲੇ ਲੋਕ ਨੇ, ਕੁਝ ਲੋਕ ਇਦਾਂ ਦੇ ਨੇ ਜਿਹੜੇ ਧਰਮ ਨੂੰ ਨਹੀਂ ਮੰਨਦੇ, ਜਿਨ੍ਹਾਂ ਨੂੰ ਆਪਾਂ ਨਾਸਤਿਕ ਵੀ ਕਹਿ ਦਿੰਦੇ ਹਾਂ।
ਤੇ ਜਦੋਂ ਕੋਈ ਧਰਮ ਦੀ ਗੱਲ ਚੱਲਦੀ ਹੈ ਤੇ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ ਵੀ ਪੈਦਾ ਹੁੰਦੀਆਂ ਨੇ। ਇੱਕ ਮੈਂ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ ਸੀ, ਜਿੱਦਾਂ ਸਮਾਜ ਦੇ ਵਿੱਚ ਇਹ ਵੀ ਗੱਲ ਧਾਰਨਾ ਬਣ ਚੁੱਕੀ ਹੈ ਵੀ ਜਿਹੜੇ ਯਿਸੂ ਨੂੰ ਮੰਨਣ ਵਾਲੇ ਨੇ ਜਾਂ ਕ੍ਰਿਸਚਨ ਧਰਮ ਦੇ ਵਾਲੇ ਨੇ, ਜਿਸ ਤਰ੍ਹਾਂ ਤੁਸੀਂ ਪਾਸਟਰ ਹੋ, ਇੱਕ ਵੱਡਾ ਇੱਕ ਰੁਤਬਾ ਹੈ ਤੁਹਾਡਾ ਇਸ ਧਰਮ ਦੇ ਵਿੱਚ, ਤੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਲਾਲਚ ਦੇ ਕੇ ਤੁਸੀਂ ਦੂਸਰੇ ਧਰਮਾਂ ਨੂੰ ਆਪਣੇ ਧਰਮਾਂ ਦੇ ਵਿੱਚ ਤਬਦੀਲ ਕਰਾ ਰਹੇ ਹੋ, ਜਾਂ ਇਹ ਕੀ ਧਾਰਨਾ ਇਹਦੇ ਬਾਰੇ?
ਹਾਂਜੀ, ਪਹਿਲਾਂ ਤਾਂ ਮੈਂ ਇਹੀ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਸਾਡਾ ਕੋਈ ਧਰਮ, ਕੋਈ ਜਾਤ ਨਹੀਂ ਬਦਲਣ ਆਏ। ਬਾਈਬਲ ਦੇ ਵਿੱਚ ਕਿਤੇ ਵੀ ਸਾਨੂੰ ਲਿਖਿਆ ਦੱਸ ਦਿਓ ਕਿ ਧਰਮ ਨਾਂ ਦਾ ਵਰਡ ਆ। ਧਰਮ ਦਾ ਨਾਮ ਦਾ ਕੋਈ ਵਰਡ ਹੀ ਹੈ ਨਹੀਂ, ਇਹ ਮਨੁੱਖਾਂ ਦੇ ਦੁਆਰਾ ਬਣਾਇਆ ਗਿਆ ਆ। ਸਾਡਾ ਕੋਈ ਧਰਮ ਨਹੀਂ ਹੈਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਜਿਹੜੇ ਆ ਇਸ ਦੁਨੀਆ ਦੇ ਵਿੱਚ ਆਏ, ਸਾਡਾ ਜੀਵਨ ਬਦਲਿਆ। ਧਰਮ ਨਹੀਂ ਬਦਲਦਾ, ਜੀਵਨ ਬਦਲਿਆ। ਜਿੱਦਾਂ ਮੇਰੀ ਪਹਿਲਾ ਕਾਸਟ ਸੀਗੀ ਜੋ, ਹੁਣ ਵੀ ਮੇਰੀ ਉਹੀ ਕਾਸਟ ਆ। ਜਿਹੜਾ ਮੇਰਾ ਪਹਿਲਾ ਪਹਿਰਾਵਾ ਸੀ, ਹੁਣ ਵੀ ਮੇਰਾ ਉਹੀ ਪਹਿਰਾਵਾ ਆ। ਤੇ ਦੂਸਰੇ ਨੰਬਰ ਤੇ ਜੋ ਤੁਸੀਂ ਸਵਾਲ ਪੁੱਛਿਆ ਕਿ ਲੋਕ ਜਿਹੜੇ ਆ ਪੈਸੇ ਦਿੰਦੇ ਆ ਧਰਮ ਬਦਲਣ ਲਈ, ਮੈਂ 2000 ਸਨ ਤੋਂ ਬਪਤਿਸਮਾ ਲਿਆ ਪ੍ਰਭੂ ਦੇ ਨਾਮ ਦੇ ਵਿੱਚ, ਜਿਹਨੂੰ ਨਾਮਦਾਨ ਕਹਿੰਦੇ ਆ, ਬਪਤਿਸਮਾ। ਤੇ ਜਦੋਂ ਮੈਂ ਮਸੀਹ ਦੇ ਵਿੱਚ ਆਈ ਸੀ, ਬਪਤਿਸਮਾ ਲਿਆ, ਤਾਂ ਮੈਨੂੰ ਕਿਸੇ ਦੇ ਦੁਆਰਾ ਕੋਈ ਪੈਸਾ ਨਹੀਂ ਦਿੱਤਾ ਗਿਆ। ਅੱਜ ਮੈਂ ਖੁਦ ਪਰਮੇਸ਼ਰ ਦੀ ਸੇਵਾ ਕਰਦੀ ਹਾਂ, ਮੈਂ ਖੁਦ ਵੀ ਕਿਸੇ ਨੂੰ ਕੋਈ ਵੀ ਪੈਸਾ ਨਹੀਂ ਦਿੰਦੀ। ਮੈਂ ਖੁਦ ਵੀ ਜਿਹੜਾ ਆ ਜੋਬ ਕਰਦੀ ਹਾਂ, ਨਾ ਮੈਂ ਪੈਸਾ ਦਿੱਤਾ ਕਿਸੇ ਨੂੰ, ਨਾ ਮੈਂ ਪੈਸਾ ਲਿਆ ਕਿਸੇ ਕੋਲੋਂ। ਮੈਂ ਆਪਣੀ ਜੋਬ ਕਰਦੀ ਹਾਂ ਤੇ ਮੈਂ ਖੁਦਾ ਦੇ ਨਾਮ ਨੂੰ ਮਹਿਮਾ ਦਿੰਦੀ ਹਾਂ। ਤੇ ਇਹ ਜਿਹੜਾ ਲੋਕਾਂ ਦੇ ਵਿੱਚ ਇਹ ਬਹੁਤ ਸਾਰੀਆਂ ਚੀਜ਼ਾਂ ਫੈਲੀਆਂ ਗਈਆਂ ਆ। ਹਾਂ, ਇੱਦਾਂ ਜ਼ਰੂਰ ਆ ਕਿ ਜਿੰਨੇ ਲੋਕ ਮੰਨ ਲਓ ਵਿਡੋਜ਼ ਆ, ਜਿਨ੍ਹਾਂ ਦੀ ਕੋਈ ਲੁੱਕ ਆਫਟਰ ਕਰਨ ਵਾਲਾ ਨਹੀਂ ਹੈਗਾ ਕੋਈ, ਉਹਨਾਂ ਨੂੰ ਆਪਾਂ ਜਿਹੜੇ ਜਿਨ੍ਹਾਂ ਦੇ ਆਪਾਂ ਦੇਖਦੇ ਹਾਂ ਦੁਨੀਆ ਦੇ ਵਿੱਚ ਕਿ ਬਹੁਤ ਸਾਰੇ ਬੱਚੇ ਜਿਹੜੇ ਆਪਣੇ ਮਾਤਾ ਪਿਤਾ ਨੂੰ ਪੁੱਛਦੇ ਨਹੀਂ ਹੈਗੇ, ਤੇ ਉਹਨਾਂ ਨੂੰ ਜ਼ਰੂਰ ਆਪਾਂ ਬੰਗਾ ਚਰਚ ਦੇ ਵੱਲੋਂ ਰਾਸ਼ਨ ਦਿੰਦੇ ਹਾਂ, ਹੈ ਨਾ, ਦੁਖੀ ਆ, ਜੋ ਦੁਖੀ ਆ, ਬਿਮਾਰ ਆ। ਪਰ ਅਸੀਂ ਉਹਨਾਂ ਨੂੰ ਕਦੇ ਕੰਪੈਲ ਨਹੀਂ ਕੀਤਾ ਕਿ ਤੁਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਆਓ। ਜੋ ਵੀ ਸਾਰੀ ਸੰਗਤ ਜਿਹੜੀ ਆ ਇਸ ਭਵਨ ਦੇ ਵਿੱਚ ਬੋਂਦੀ ਆ, ਬੀਜਦੀ ਆ, ਉਹਦੇ ਦੁਆਰਾ ਅਸੀਂ ਲੋਕਾਂ ਦੀ ਕੀ ਆ ਹੈਲਪ ਕਰਦੇ ਆ। ਪਰ ਉਹ ਗਲਤ ਧਾਰਨਾ ਲੋਕਾਂ ਦੀ ਕਿ ਤੁਸੀਂ ਪੈਸਾ ਦਿੰਦੇ ਆ, ਨਾ ਮੈਨੂੰ ਪੈਸਾ ਦਿੱਤਾ ਗਿਆ ਸੀ ਮਸੀਹ ਵਿੱਚ ਆਉਣ ਦੇ ਲਈ, ਨਾ ਮੈਂ ਅੱਜ ਕਿਸੇ ਨੂੰ ਵੀ ਪੈਸਾ ਦੇ ਰਹੀ ਹਾਂ।
ਹੋਰ ਕੋਈ ਸੁਨੇਹਾ ਸਮਾਜ ਨੂੰ ਦੇਣਾ ਚਾਹੋ ਜਾਂ ਯਿਸੂ ਜੀ ਦੇ ਇਤਿਹਾਸ ਬਾਰੇ ਕੋਈ ਦੱਸਣਾ ਚਾਹੋ?
ਹਾਂਜੀ, ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦਾ ਜਨਮ ਦਿਨ ਮਨਾਇਆ ਜਾਂਦਾ ਆ ਤੇ ਮਰਨ ਦਿਨ ਬਾਰੇ ਦੱਸਿਆ ਜਾਂਦਾ ਆ, ਪਰ ਪ੍ਰਭੂ ਯੀਸ਼ੂ ਮਸੀਹ ਦੇ ਤਿੰਨ ਦਿਨ ਵਾ। ਪ੍ਰਭੂ ਯੀਸ਼ੂ ਮਸੀਹ ਦਾ ਜਨਮ ਅਨੋਖਾ ਸੀ, ਉਹਦਾ ਮਰਨ ਅਨੋਖਾ ਆ ਤੇ ਉਹਦਾ ਜੀ ਉੱਠਣਾ ਵੀ ਅਨੋਖਾ ਆ। ਤੇ ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਇਸ ਦੁਨੀਆ ਤੋਂ ਗਏ ਆ, ਇਹ ਬਾਈਬਲ ਦੇ ਵਿੱਚ ਲਿਖਿਆ ਆ, ਉਸੇ ਤਰ੍ਹਾਂ ਹਰ ਇੱਕ ਅੱਖ ਪ੍ਰਭੂ ਯੀਸ਼ੂ ਮਸੀਹ ਨੂੰ ਆਉਂਦਾ ਹੋਇਆ ਵੇਖੇਗੀ। ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਗਏ, ਉਸੇ ਤਰ੍ਹਾਂ ਫੇਰ ਪ੍ਰਭੂ ਯੀਸ਼ੂ ਮਸੀਹ ਇਸ ਦੁਨੀਆ ਦੇ ਉੱਪਰ ਆਉਣਗੇ।
ਕਿਹੜੇ ਕਿਹੜੇ ਤਿਉਹਾਰ ਨੇ ਜਿਹੜੇ ਮੈਡਮ ਮਨਾਏ ਜਾਂਦੇ?
ਜਦੋਂ ਅਸੀਂ ਮਸੀਹ ਦੇ ਵਿੱਚ ਆਉਂਦੇ ਹਾਂ ਤੇ ਗੁੱਡ ਫਰਾਈਡੇ ਆ, ਈਸਟਰ ਆ, ਕ੍ਰਿਸਮਸ ਆ, ਇਹ ਸਾਡੇ ਜਿਹੜੇ ਆ ਚਰਚ ਦੇ ਮੇਨ ਜਿਹੜੇ ਆ ਅਸੀਂ ਦਿਨ ਨੂੰ ਸੈਲੀਬ੍ਰੇਟ ਕਰਦੇ ਹਾਂ।
ਬਹੁਤ ਹੀ ਵਿਸਤਾਰਪੂਰਵਕ ਮੈਡਮ ਸਾਡੇ ਚੈਨਲ ਨਾਲ ਵਾਰਤਾ ਕਰਨ ਲਈ ਔਰ ਸਾਰੀ ਗੱਲ ਦੱਸਣ ਬਾਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਰੀ ਕ੍ਰਿਸਮਸ।
ਹਾਲੇਲੂਇਆ।
यीशु मसीह के नाम की जय। जिंदा आसमान पे। हालेलुया।